ਜੀ
ਬਹੁਤ ਸਾਰੇ ਸਟੂਡੈਂਟ ਨੇ ਜਿਹੜਿਆਂ ਦੀ refusal ਆ ਜਾਂਦੀ ਹੈ, ਮੰਨ ਲਓ ਕਿਸੇ ਦੀ canada ਤੋਂ ਆਈ ਹੈ, australia ਤੋਂ ਆਈ ਹੈ, ਕਈ ਕਾਰਨ ਉਹਦੇ ਹੋ ਸਕਦੇ ਆ, ਹਨਾ?
ਜੀ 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 ਬਿਲਕੁਲ।
ਕੀ ਉਹ ਜਰਮਨੀ study visa apply ਕਰ ਸਕਦੇ ਆ ਦੁਬਾਰੇ, ਔਰ ਨਾਲ ਦੀ ਨਾਲ ਗੈਪ ਜਿਹੜਾ ਕਿੰਨਾ ਐਕਸੈਪਟੇਬਲ ਹੈਗਾ?
ਜੀ। ਅ, ਦੇਖੋ ਸਰ, ਅਗਰ ਆਪਾਂ ਗੱਲ ਕਰ ਰਹੇ ਹਾਂ ਰਿਫਿਊਜ਼ਲਸ ਬਾਰੇ, refusal ਦਾ ਇਹ ਨਹੀਂ ਹੁੰਦਾ ਕਿ ਸਰ, ਦੇਖੋ, refusal ਸਿਰਫ ਇੱਕ ਬੇਸਿਕ ਰੀਜ਼ਨ ਕਰਕੇ ਹੀ ਆਉਂਦੀ ਹੈ ਕਿ ਵੀ are not satisfied, ਕਿ ਜਿਹੜੇ ਕ੍ਰਾਈਟੇਰੀਆ ਦੇ ਅਕੋਰਡਿੰਗ ਤੁਸੀਂ ਅਪਲਾਈ ਕੀਤਾ ਸੀਗਾ, ਆਪਾਂ ਸੈਟੀਸਫਾਈਡ ਨਹੀਂ ਹੈਗੇ। ਤੇ ਇੱਦਾਂ ਦੀ ਗੱਲ ਨਹੀਂ ਹੈ ਅਗਰ ਤੁਹਾਡੀ canada ਤੋਂ refusal ਆ, australia ਤੋਂ refusal ਹੈ, ਯੂਕੇ ਤੋਂ refusal ਆ, ਕਿ ਆਪਾਂ ਯੂਰਪ ਦੇ ਵਿੱਚ ਅਪਲਾਈ ਨਹੀਂ ਕਰ ਸਕਦੇ, ਕਿਉਂਕਿ ਦੇਖੋ, ਇੱਕ ਕ੍ਰਾਈਟੇਰੀਆ ਹੁੰਦਾ, ਜਿਵੇਂ canada ਦੇ ਨਾਲ U S A the border ਲੱਗਦਾ ਹੈ, U S A information share ਕਰਦਾ, Australia New Zealand border share ਕਰਦਾ ਹੈ, ਤੇ ਜਰਮਨ ਦੇ ਵਿੱਚ ਇੱਦਾਂ ਦੀ ਸਾਨੂੰ ਕੋਈ ਵੀ ਪ੍ਰੋਬਲਮ ਨਹੀਂ ਹੈ ਕਿ ਤੁਸੀਂ ਅਗਰ canada, ਯੂਕੇ, australia ਤੋਂ refusal, ਤੁਸੀਂ ਜਰਮਨ ਅਪਲਾਈ ਕਰਦੇ। ਬਿਲਕੁਲ ਤੁਸੀਂ ਜਰਮਨ ਅਪਲਾਈ ਕਰ ਸਕਦੇ ਹੋ। Refusal ਦਾ ਕੋਈ ਵੀ ਦਿੱਕਤ ਤੁਹਾਨੂੰ ਨਹੀਂ ਹੈ ਨਹੀਂ ਹੈ ਜਰਮਨ ਦੇ ਵਿੱਚ ਅਪਲਾਈ ਕਰਨ ਦੇ ਵਿੱਚ। ਔਰ ਅਗਰ ਦਿੱਕਤ ਸਟੂਡੈਂਟਸ ਨੂੰ ਇਹ ਵੀ ਹੈ, ਕਈ ਡਾਊਟ, ਸਾਨੂੰ ਕੁਐਰੀਜ਼ ਆਉਂਦੀ ਹੈ ਕਿ ਸਰ, ਆਪਾਂ ਬਿਨਾਂ ਆਈਲੈਟਸ ਪੀਟੀਈ ਅਪਲਾਈ ਕਰ ਸਕਦੇ ਹਾਂ, ਨਹੀਂ ਕਰਦਾ, ਮੇਰੀ ਪਰਸੈਂਟੇਜ ਘੱਟ ਆ, ਮੇਰਾ ਗੈਪ ਬਹੁਤ ਜ਼ਿਆਦਾ ਹੈ। ਤੇ ਜਿਵੇਂ ਮੈਂ ਗੱਲ ਕਰ ਰਿਹਾ, ਅਗਰ ਅੰਡਰ ਗ੍ਰੈਜੂਏਟ ਸਟੂਡੈਂਟ ਹੈ, ਪਲੱਸ ਟੂ ਕੀਤੀ ਹੋਈ ਹੈ, ਤੁਸੀਂ ਡਿਗਰੀ ਲਈ ਪਲਾਨ ਕਰ ਰਹੇ ਹੋ, ਅਗਰ ਤੁਹਾ ਤੁਸੀਂ ਇੱਕੀ ਪਾਸ ਆਊਟ ਹੋ, ਬਾਈ ਤੇਈ ਪਾਸ ਆਊਟ ਜਾਂ ਰੀਸੈਂਟ ਪਾਸ ਆਊਟ ਹੋ, ਤੁਸੀਂ ਬੇਹਿਜਕ ਆਪਣੇ ਅਪਕਮਿੰਗ ਇਨਟੇਕ ਲਈ ਬੈਚਲਰ ਪ੍ਰੋਗਰਾਮ ਲਈ ਅਪਲਾਈ ਕਰ ਸਕਦੇ ਹੋ। ਰਿਕੁਆਇਰਮੈਂਟ ਮਿਨੀਮਮ ਨੇ ਆਈਲੈਟਸ ਕੀਤੀ ਹੋਈ ਹੈ, ਤੁਸੀਂ ਤੁਹਾਡੇ ਸਾਢੇ ਪੰਜ, ਨੋਟ ਲੈਸ ਦੈਨ ਸਾਢੇ ਪੰਜ ਓਵਰਆਲ ਦੇ ਨਾਲ, ਸਾਢੇ ਪੰਜ ਓਵਰਆਲ ਦੇ ਨਾਲ ਅਪਲਾਈ ਕਰ ਸਕਦੇ ਹੋ, ਜਾਂ ਪੀਜੀ ਪ੍ਰੋਗਰਾਮ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਈ ਹੈ ਤੇ ਛੇ ਓਵਰਆਲ ਦੇ ਨਾਲ ਤੁਸੀਂ ਅਪਲਾਈ ਕਰ ਸਕਦੇ ਹੋ। ਜਿਵੇਂ ਤੁਹਾਨੂੰ ਦੱਸਿਆ, ਬਲੋਕ ਅਕਾਊਂਟ ਤੁਹਾਨੂੰ ਭਰਨਾ ਪੈਣਾ ਹੈ ਔਰ fees structure as per other countries, ਜਿਵੇਂ ਚਾਹੇ ਉਹ canada ਹੈ, ਚਾਹੇ australia, ਚਾਹੇ ਯੂਕੇ ਹੈ, ਬਹੁਤ ਘੱਟ ਹੈਗਾ ਤੇ ਜਿੰਨਾ ਜਲਦੀ ਹੋ ਸਕਦਾ ਅਪਲਾਈ ਕਰਕੇ ਆਪਣਾ ਅਪਲਾਈ ਕਰ ਸਕਦੇ ਹੋ।
ਹੂੰ ਬਿਲਕੁਲ, ਕਈ ਤਰੀਕੇ ਹੈਗੇ ਆ ਜਿਸ ਦੇ ਨਾਲ ਤੁਸੀਂ ਆਪਣਾ ਵਿਦੇਸ਼ ਜਾਣ ਦਾ ਸੁਪਨਾ ਪੂਰਾ ਕਰ ਸਕਦੇ ਹੋ। ਸਭ ਤੋਂ ਵੱਡੀ ਜ਼ਰੂਰਤ ਹੁੰਦੀ ਹੈ ਸਹੀ ਕੰਸਲਟੈਂਟ ਦੀ ਚੋਣ ਕਰਨੀ। ਸਾਡੇ ਨਾਲ ਕਾਲਰ ਨੇ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ? ਹਾਂਜੀ, ਦੱਸੋ ਜੀ, ਤੁਹਾਡੀ ਪ੍ਰੋਫਾਈਲ ਕੀ ਹੈ?
सर, मैंने ना प्लस टू करी है दो हज़ार बाईस में।
ਦੋ ਹਜ਼ਾਰ ਬਾਈ ਚ ਪਲੱਸ ਟੂ ਕੀਤੀ ਹੈ, ਹਾਂਜੀ।
हाँ जी, हाँ जी। तो सर, मैंने पूछना था, मेरा हो सकता है कहीं पे यूरोप में?
ਮੈਮ, ਤੁਸੀਂ ਦੱਸੋਗੇ, ਤੁਸੀਂ ਦੋ ਹਜ਼ਾਰ ਬਾਈ ਚ ਪਲੱਸ ਟੂ ਕੀਤੀ ਹੋਈ ਹੈ, ਕਿਹੜੀ ਸਟਰੀਮ ਹੈ ਮੈਮ ਤੁਹਾਡੀ?
सर, मैंने आर्ट स्ट्रीम ही की है।
ਆਰਟਸ 'ਚ ਕੀਤੀ ਹੋਈ ਹੈ ਤੇ ਮੈਮ, ਤੁਸੀਂ ਆਈਲੈਟਸ ਜਾਂ ਪੀਟੀਈ ਕੀਤਾ ਕਦੇ?
नहीं सर।
ਨਹੀਂ ਕੀਤਾ ਹੋਇਆ ਤੇ ਯੂਰਪ ਜਾਣਾ ਚਾਹੁੰਦੇ ਹੋ?
हाँ जी।
ਜੀ ਮੈਮ, ਤੁਸੀਂ ਯੂਰਪ 'ਚ ਅਪਲਾਈ ਕਰ ਸਕਦੇ ਹੋ। ਜਿਵੇਂ ਮੈਮ, ਯੂਰਪ ਦੇ ਵਿੱਚ ਕਾਫੀ ਕੰਟਰੀ ਦੇ, ਲਾਈਕ ਤੁਸੀਂ ਫਿਨਲੈਂਡ ਅਪਲਾਈ ਕਰ ਸਕਦੇ ਹੋ। ਘੱਟ ਬਜਟ ਜਾਣਾ ਚਾਹੁੰਦੇ ਹੋ, ਘੱਟ ਸ਼ੋ ਮਨੀ ਜਾਣਾ ਚਾਹੁੰਦੇ ਹੋ, ਸਾਡੇ ਕੋਲ ਅਪਕਮਿੰਗ ਇਨਟੇਕ ਅਵੇਲੇਬਲ ਹੈਗਾ, ਨੌ ਅਕਤੂਬਰ ਨਵੰਬਰ ਇਨਟੇਕ ਅਵੇਲੇਬਲ ਹੈ। ਐਜ਼ ਅਗਰ ਐਜ਼ ਪਰ ਅਕੋਰਡਿੰਗ ਆਪਾਂ ਗੱਲ ਕਰੀਏ, ਬਜਟ ਵੀ ਤੁਹਾਡਾ ਬਹੁਤ ਘੱਟ ਆ, ਘੱਟ ਸ਼ੋ ਮਨੀ ਤੁਸੀਂ ਅਪਲਾਈ ਕਰ ਸਕਦੇ ਹੋ। ਅਗਰ ਤੁਸੀਂ ਮੈਰਿਡ ਵੀ ਹੋ, ਸਾਡੇ ਕੋਲ ਉਹ ਵੀ ਆਪਸ਼ਨਸ ਹੈਗੇ ਨੇ। ਤੇ ਬਹੁਤ ਬੜਾ ਕੁਐਸਚਨ ਸਾਡੇ ਕੋਲ ਕੁਐਰੀਜ਼ ਵਗੈਰਾ ਆਉਂਦੀ ਹੈ ਕਿ ਸਰ, ਬਿਨਾਂ ਆਈਲੈਟਸ ਪੀਟੀਈ ਆਪਾਂ ਯੂਰਪ ਜਾਣਾ ਚਾਹੁੰਦੇ ਹਾਂ। ਜੀ ਬਿਲਕੁਲ, ਤੁਸੀਂ ਅਗਰ ਤੁਹਾਡੀ ਪ੍ਰੋਫਾਈਲ 'ਚ ਗੈਪ ਵੀ ਹੈਗਾ, ਪਰਸੈਂਟੇਜ ਵੀ ਘੱਟ ਆ, ਆਈਲੈਟਸ ਪੀਟੀਈ ਨਹੀਂ ਕੀਤੀ ਹੋਈ ਹੈ ਔਰ ਜਾਣਾ ਚਾਹੁੰਦੇ ਹੋ ਸਪਾਊਸ ਦੇ ਨਾਲ, ਉਹ ਵੀ ਅਗਰ ਤੁਹਾਡੇ ਕੋਲ ਸ਼ੋ ਮਨੀ ਵੀ ਨਹੀਂ ਹੈਗੀ ਹੈ, ਤੁਸੀਂ ਸਾਡੀ ਸਾਡੇ ਥਰੂ ਫੰਡ ਅਸਿਸਟੈਂਸ ਵੀ ਲੈ ਸਕਦੇ ਹੋ, ਸਪਾਊਸ ਨਾਲ ਵੀ ਅਪਲਾਈ ਕਰ ਸਕਦੇ ਹੋ ਔਰ ਸਿੰਗਲ ਵੀ ਅਪਲਾਈ ਕਰ ਸਕਦੇ ਹੋ।
ਹੂੰ ਹੂੰ ਹਾਂਜੀ।
ਤੁਹਾਡੇ ਕੋਲ ਇੱਕ ਬਹੁਤ ਵਧੀਆ ਅਪੋਰਚੁਨਿਟੀ ਹੈ, ਅਪਕਮਿੰਗ ਇਨਟੇਕ ਲਈ ਅਪਲਾਈ ਕਰ ਸਕਦੇ ਹੋ।
ਠੀਕ ਹੈ।
ਤੇ ਵਧੇਰੀ ਜਾਣਕਾਰੀ ਤੁਸੀਂ ਇੱਕ ਵਾਰ ਮੇਰੀ ਟੀਮ ਨੂੰ ਕਾਲ ਕਰ ਸਕਦੇ ਹੋ, ਸਾਡੇ ਆਫਿਸ ਵਿਜ਼ਿਟ ਕਰ ਸਕਦੇ ਹੋ।
ਹੂੰ ਜ਼ਿਆਦਾ ਤੁਹਾਨੂੰ ਬਿਲਕੁਲ ਕਾਲ ਆ ਜਾਣੀ ਹੈ।
ਜੀ
ਉਸ ਤੋਂ ਸ਼ੋਅ ਤੋਂ ਬਾਅਦ ਵੀ ਤੁਸੀਂ ਪੁੱਛ ਲਿਆ ਕਰੋ। ਕਈ ਵਾਰੀ ਇਸ ਤਰ੍ਹਾਂ ਹੁੰਦਾ, ਕਾਲ ਆਉਂਦੀ ਹੈ, ਬਾਅਦ 'ਚ ਬੰਦਾ ਕਾਲ ਕਰਦਾ, ਕਹਿੰਦੇ ਅਸੀਂ ਕਰੀ ਨਹੀਂ।
ਜੀ
ਜਿਹੜੇ ਵੀ ਬੱਚੇ ਕਾਲ ਕਰ ਰਹੇ ਆ, ਤੁਹਾਡੀਆਂ ਮਿਸ ਕਾਲ ਹੋ ਰਹੀਆਂ ਨੇ, ਤੁਹਾਨੂੰ ਬੈਕ ਕਾਲ ਤਾਂ ਆਉਣੀ ਆਉਣੀ ਹੈ। ਕੱਲ੍ਹ ਮਾਰਨਿੰਗ 'ਚ ਵਿੱਚ ਆ ਸਕਦੀ ਹੈ ਜੇ ਤੁਸੀਂ ਸਾਡਾ ਇਵਨਿੰਗ ਵਾਲਾ ਸ਼ੋਅ ਦੇਖ ਰਹੇ ਹੋ ਤਾਂ ਕਿਸੇ ਵੀ ਟਾਈਮ ਤੁਹਾਨੂੰ ਕਾਲ ਆਊਗੀ, ਤੁਸੀਂ ਪ੍ਰੋਪਰ ਤਰੀਕੇ ਨਾਲ ਗੱਲ ਕਰ ਸਕਦੇ ਹੋ। ਉਹਨੇ ਨੰਬਰ ਨੋਟ ਵੀ ਕਰ ਸਕਦੇ ਹੋ, ਜ਼ਰੂਰੀ ਨਹੀਂ ਤੁਸੀਂ ਹੁਣੇ ਕਾਲ ਕਰਨੀ ਹੈ।
ਜੀ।
ਜਦੋਂ ਤੁਸੀਂ ਕੰਫਰਟੇਬਲ ਮਹਿਸੂਸ ਕਰੋ, ਕੱਲ੍ਹ ਮਾਰਨਿੰਗ ਦਸ ਤੋਂ ਲੈ ਕੇ ਛੇ ਵਜੇ ਤੱਕ ਵੀ ਤੁਸੀਂ ਇਸ ਨੰਬਰ 'ਤੇ ਕਾਲ ਕਰਕੇ ਜਾਣਕਾਰੀ ਹਾਸਲ ਆ ਜਿਹੜੀ ਕਰ ਸਕਦੇ ਹੋ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ?
ਹੈਲੋ, ਸਤਿ ਸ਼੍ਰੀ ਅਕਾਲ ਸਰ, ਮੈਂ ਪਰਮਜੀਤ ਗੱਲ ਕਰ ਰਹੀ ਹਾਂ।
ਹਾਂਜੀ ਪਰਮਜੀਤ ਜੀ, ਦੱਸੋ ਤਾਂ ਕੀ ਪ੍ਰੋਫਾਈਲ ਹੈ ਤੁਹਾਡੀ, ਕੀ ਸਵਾਲ ਹੈ?
ਸਰ, ਮੈਂ ਜਲੰਧਰ ਤੋਂ ਗੱਲ ਕਰ ਰਹੀ ਹਾਂ।
ਹਾਂਜੀ
ਐਕਚੁਅਲੀ ਮੈਨੂੰ ਨਾ ਯੂਕੇ ਬਾਰੇ ਪੁੱਛਣਾ ਸੀਗਾ।
ਠੀਕ ਹੈ ਮੈਮ, ਤੁਹਾਡੀ ਪ੍ਰੋਫਾਈਲ ਕੀ ਹੈ?
ਹਾਂਜੀ, ਦੱਸੋ।
ਹੈਲੋ।
ਹਾਂਜੀ ਹਾਂਜੀ ਮੈਮ, ਤੁਸੀਂ ਤੁਹਾਡੀ ਪ੍ਰੋਫਾਈਲ ਕੀ ਹੈ?
Profile ma'am, profile. Hello.
ਹਾਂਜੀ ਸਰ।
ਮੈਮ, ਤੁਸੀਂ ਤੁਹਾਡੀ ਪ੍ਰੋਫਾਈਲ ਕੀ ਹੈ, ਤੁਹਾਡੀ ਕੁਆਲੀਫਿਕੇਸ਼ਨ ਕੀ ਹੈ?
ਸਰ, ਮੈਂ ਪਲੱਸ ਟੂ ਕੀਤੀ ਹੈ ਦੋ ਹਜ਼ਾਰ ਉੱਨੀ 'ਚ।
ਦੋ ਹਜ਼ਾਰ ਉੱਨੀ ਦੇ ਵਿੱਚ, ਠੀਕ ਹੈ। ਤੇ ਮੈਮ, ਤੁਸੀਂ ਉੱਨੀ ਤੋਂ ਲੈ ਕੇ ਹੁਣ ਤੱਕ ਕੀ ਕਰਦੇ ਪਏ ਹੋ?
ਸਰ, ਮੈਂ ਕੋਈ ਸਟੱਡੀ, ਮਤਲਬ ਮੈਂ ਹਜੇ ਕੁਛ ਨਹੀਂ ਕੀਤਾ, ਮੈਂ ਸਟੱਡੀ ਵੀ ਨਹੀਂ ਕੀਤੀ ਅੱਗੇ ਕੰਟੀਨਿਊ।
ਆਈਲੈਟਸ ਜਾਂ ਪੀਟੀਈ ਕੀਤੀ ਹੋਈ ਹੈ ਮੈਮ ਤੁਸੀਂ?
ਨਹੀਂ ਸਰ।
ਨਹੀਂ ਕੀਤੀ ਹੋਈ ਹੈ, ਠੀਕ ਹੈ। ਤੇ ਪਲੱਸ ਟੂ ਮੈਮ ਤੁਹਾਡੀ ਕਿਹੜੀ ਸਟਰੀਮ ਤੋਂ ਹੈਗੀ ਹੈ?
ਮੈਮ, ਇਹ ਮੇਰੀ ਸਰ, ਇਹ ਮੇਰੀ ਕਮਰਸ ਤੋਂ ਆ।
ਕਾਮਰਸ ਸਟਰੀਮ ਤੋਂ ਹੈਗੀ ਹੈ ਜੀ। ਤੇ ਯੂਕੇ ਜਾਣਾ ਚਾਹੁੰਦੇ ਹੋ?
ਹਾਂਜੀ।
ਜੀ ਬਿਲਕੁਲ ਮੈਮ, ਤੁਸੀਂ ਯੂਕੇ ਅਪਲਾਈ ਕਰ ਸਕਦੇ ਹੋ। ਤੁਹਾਡੇ ਕੋਲ ਇੱਕ ਬਹੁਤ ਵਧੀਆ ਤੇ ਕਹਿ ਸਕਦੇ ਹੋ ਕਿ ਲਿਮਿਟਿਡ ਆਪਸ਼ਨ ਹੈਗੀ ਹੈ, ਕਿਉਂਕਿ ਯੂਕੇ ਦੇ ਵਿੱਚ ਅਗਰ ਆਪਾਂ ਗੱਲ ਕਰੀਏ, ਇਸ ਟਾਈਮ ਤੁਹਾਡੇ ਕੋਲ ਬਿਨਾਂ ਆਈਲੈਟਸ ਪੀਟੀਈ, ਕਹਿ ਸਕਦੇ ਹੋ ਬਿਨਾਂ ਇੰਟਰਵਿਊ, ਘੱਟ ਬਜਟ ਦੇ ਨਾਲ ਅਪਲਾਈ ਕਰ ਸਕਦੇ ਹੋ। ਇਸ ਟਾਈਮ ਸਾਡੇ ਕੋਲ ਕਈ ਕਾਲਜਿਸ, ਯੂਨੀਵਰਸਿਟੀਜ਼ ਅਵੇਲੇਬਲ ਨੇ ਜਿਹਦੇ ਵਿੱਚ ਤੁਹਾਨੂੰ ਆਈਲੈਟਸ ਪੀਟੀਈ ਦੀ ਰਿਕੁਆਇਰਮੈਂਟ ਨਹੀਂ ਹੈ, ਇੰਟਰਵਿਊ ਦੀ ਰਿਕੁਆਇਰਮੈਂਟ ਨਹੀਂ ਹੈ। ਔਰ ਤੁਸੀਂ ਕਹਿ ਸਕਦੇ ਹੋ ਮਿਨੀਮਮ ਜਿਵੇਂ ਸ਼ਾਰਟ ਟਰਮ ਵੀਜ਼ਾ ਲਈ ਈ ਐਸ ਐਲ ਪ੍ਰੋਗਰਾਮ ਸਾਡੇ ਕੋਲ ਹੈਗਾ, ਜਿਹਦੇ ਵਿੱਚ ਤੁਸੀਂ ਇੱਕ ਸਾਲ ਦੀ ਸਟੱਡੀ ਲੈ ਕੇ ਆਪਣਾ ਵੀਜ਼ਾ ਲੈ ਸਕਦੇ ਹੋ, ਜਿਹਦੇ ਤੁਹਾਨੂੰ ਕੋਈ ਆਈਲੈਟਸ ਪੀਟੀਈ ਦੀ ਰਿਕੁਆਇਰਮੈਂਟ ਨਹੀਂ ਹੈ। ਤੇ ਸਭ ਤੋਂ ਵੱਡੀ ਮੇਨ ਗੱਲ, ਤੁਹਾਡਾ ਬਜਟ ਛੇ ਤੋਂ ਅੱਠ ਲੱਖ ਦੇ ਅੰਡਰ ਅੰਦਰ ਤੁਸੀਂ ਸਾਲ ਦੀ ਫੀਸ ਦੇ ਨਾਲ ਅਪਲਾਈ ਕਰ ਸਕਦੇ ਹੋ। ਔਰ ਜਿਵੇਂ ਆਪਾਂ ਗੱਲ ਕਰੀਏ, ਇਹਦੇ ਵਿੱਚ ਤੁਹਾਨੂੰ ਮੈਮ ਮਿਨੀਮਮ ਅਠਾਰਾਂ ਲੱਖ ਦੇ ਫੰਡ ਦੀ ਰਿਕੁਆਇਰਮੈਂਟ ਹੋਏਗੀ, ਜਿਹਦੇ ਵਿੱਚ ਤੁਸੀਂ ਅਠਾਈ ਦਿਨ ਪੁਰਾਣੇ ਫੰਡ ਸ਼ੋਅ ਕਰਨੇ ਹੈ ਆਪਣੇ ਨਾਮ ਦੇ। ਤੇ ਤੁਸੀਂ ਘੱਟ ਬਜਟ ਦੇ ਨਾਲ ਬਿਨਾਂ ਆਈਲੈਟਸ ਪੀਟੀਈ ਔਰ ਬਿਨਾਂ ਇੰਟਰਵਿਊ ਦੇ ਅਪਲਾਈ ਕਰਕੇ ਅੰਡਰ ਛੇ ਤੋਂ ਅੱਠ ਲੱਖ ਦੇ ਬਜਟ ਦੇ ਅੰਦਰ ਅਪਲਾਈ ਕਰ ਸਕਦੇ ਹੋ। ਤੇ ਜਿਵੇਂ ਹੀ ਚਲੋ ਯੂਕੇ ਦੀ ਕਾਲ ਆਈ ਹੈ, ਉਨ ਸਟੂਡੈਂਟਸ ਨੂੰ ਵੀ ਆਪਾਂ ਆਪਾਂ ਕੁਐਰੀ ਕਲੀਅਰ ਕਰਨਾ ਚਾਹਾਂਗੇ ਕਿ ਇਸ ਟਾਈਮ ਸਾਡੇ ਕੋਲ ਨਏ ਟਾਈਪਸ ਦੇ ਅਕੋਰਡਿੰਗਲੀ, ਜਿਵੇਂ ਮਾਰਕੀਟ ਦੇ ਵਿੱਚ ਇਹ ਚੀਜ਼ ਚੱਲਦੀ ਪਈ, ਤੁਸੀਂ ਸਪਾਊਸ ਦੇ ਨਾਲ ਅਪਲਾਈ ਨਹੀਂ ਕਰ ਸਕਦੇ, ਤੇ ਇਸ ਟਾਈਮ ਸਾਡੇ ਕੋਲ ਨਏ ਅਲੱਗ ਕਾਲਜ ਯੂਨੀਵਰਸਿਟੀ ਨਾਲ ਟਾਈ ਅਪਸ ਹੋਏ ਨੇ, ਜਿਹਦੇ ਵਿੱਚ ਤੁਸੀਂ ਆਪਣੇ ਸਪਾਊਸ ਦੇ ਨਾਲ same day, same flight with dependent visa apply ਕਰ ਸਕਦੇ ਹੋ।
ਓਕੇ।
ਔਰ ਅਗਰ ਤੁਸੀਂ IELTS ਜਾਂ ਪੀਟੀਈ ਕੀਤੀ ਹੋਈ ਹੈ, ਘੱਟ ਬਜਟ 'ਚ ਜਾਣਾ ਚਾਹੁੰਦੇ ਹੋ ਤੇ ਪੈਸੇ ਵੀ ਦੇਣਾ ਚਾਹੁੰਦੇ ਹੋ ਵੀਜ਼ਾ ਲੱਗਣ ਤੋਂ ਬਾਅਦ, ਤੇ ਸਾਡੇ ਕੋਲ ਆਪਸ਼ਨਸ ਅਵੇਲੇਬਲ ਨੇ।
Okay. ਓਕੇ।
ਜੀ ਬਿਲਕੁਲ।
ਕੋਈ ਗੈਪ ਦਾ ਇਸ਼ੂ ਤਾਂ ਨਹੀਂ ਆਏਗਾ ਸਰ ਐਸੇ?
ਮੈਮ ਦੇਖੋ ਮੈਮ, ਇਹਦੇ ਵਿੱਚ ਦਸ ਤੋਂ ਪੰਦਰਾਂ ਸਾਲ ਦਾ ਗੈਪ ਐਕਸੈਪਟਡ ਹੈ, ਕੋਈ ਪਰਸੈਂਟੇਜ ਦੀ ਦਿੱਕਤ ਨਹੀਂ ਹੈਗੀ, ਕੋਈ ਆਈਲੈਟਸ ਪੀਟੀਈ ਨਹੀਂ ਚਾਹੀਦੀ ਔਰ ਕੋਈ ਇੰਟਰਵਿਊ ਦਿੱਕਤ ਨਹੀਂ ਹੈ।
Okay sir.
ਬਾਕੀ ਤੁਸੀਂ ਵਧੇਰੀ ਜਾਣਕਾਰੀ ਲਈ ਸਾਡੀ ਟੀਮ ਨੂੰ ਕੰਟੈਕਟ ਕਰ ਸਕਦੇ ਹੋ ਜਾਂ ਫਿਰ ਆਫਿਸ ਵਿਜ਼ਿਟ ਕਰ ਸਕਦੇ ਹੋ।
Okay okay sir, thank you.
Okay ma'am, thank you.